ਅਸੀਂ ਇਸ ਵੇਲੇ ਮੌਜੂਦ ਹਾਂ ਹਰੀਕੇ ਦੇ ਨਜ਼ਦੀਕ ਪਿੰਡ ਪਿਆ ਜਿਹੜਾ ਮਰੜ ਦੇ ਵਿੱਚ ਮੌਜੂਦ ਹੈ। ਜੇ ਗੱਲ ਕੀਤੀ ਜਾਏ ਮਰੜ ਪਿੰਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜਾ ਬਿਆਸ ਦਰਿਆ ਦਾ ਜਿਹੜਾ ਪਾਣੀ ਆ, ਉਸ ਵੱਲੋਂ ਪਿੰਡ ਦੇ ਢਾਏ ਨੂੰ ਅਤੇ ਪਿੰਡ ਨੂੰ ਢਾਹ ਲਾਉਣੀ ਸ਼ੁਰੂ ਕਰਤੀ ਹੈ, ਜਿਸ ਕਾਰਨ ਮਿੱਟੀ ਦੀਆਂ ਡਿੱਗਾਂ ਵਾ ਪਾਣੀ ਦੀ ਲਪੇਟ ਵਿੱਚ ਆਉਣ ਕੇ ਦਰਿਆ ਦੇ ਵਿੱਚ ਡਿੱਗ ਰਹੀਆਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਅਤੇ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ ਅਤੇ ਉਹਨਾਂ ਵੱਲੋਂ ਜਿਹੜੀ ਹੈ ਇਹ ਦਰਿਆ ਵੱਲੋਂ ਢਾਹ ਲਾਈ ਗਈ ਆ, ਉਸ ਨੂੰ ਬੋਰੇ ਲਗਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪਿੰਡ ਦੀ ਆਬਾਦੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਭਾਜੀ, ਕੀ ਨਾਮ ਤੁਹਾਡਾ ਜੀ?
ਮੇਜਰ ਸਿੰਘ ਜੀ ਮੇਰਾ ਨਾਮ।
ਮੇਜਰ ਸਿੰਘ ਜੀ, ਕੀ ਸਾਰੀ ਘਟਨਾ ਵਾਪਰੀ, ਕਦੋਂ ਦਾ?
ਇਹ ਸਾਰੀ ਘਟਨਾ ਹੈ ਉਹ ਜੀ ਕੁਝ ਦਿਨਾਂ ਤੋਂ, ਇਹ 4-5 ਦਿਨ ਤੋਂ ਥੋੜੀ ਥੋੜੀ ਢਾਹ ਲੱਗੀ ਸੀ। ਰਾਤ ਦਾ ਜ਼ਿਆਦਾ ਨਾ ਦਰਿਆ ਦਾ ਜਿਹੜਾ ਵਹਿਣ ਸੀਗਾ, ਉਹ ਯਕਦਮ ਪਿੰਡ ਵੱਲ ਨੂੰ ਹੋ ਗਿਆ। ਹੁਣ ਬਿਲਕੁਲ ਪਿੰਡ ਦੇ ਥੱਲੇ ਢਾਹ ਲਾਤੀ ਆ ਤੇ ਬਹੁਤ ਕੀਮਤੀ ਜ਼ਮੀਨ ਤੇ ਜਾ ਹੀ ਰਹੀ ਆ, ਪਰ ਪਿੰਡ ਦੀ ਆਬਾਦੀ ਤੋਂ ਸਿਰਫ ਕੁਝ ਫੁੱਟ ਦੀ ਦੂਰੀ ਤੇ ਰਹਿ ਗਿਆ ਵਾ। ਦੇਖ ਲਓ ਤੁਸੀਂ, ਸਿਰਫ 50-60 ਫੁੱਟ ਹੋਏਗਾ ਜਿਹੜਾ ਕਿ ਸਾਡੇ ਘਰ ਰਹਿ ਗਏ ਨੇ। ਤੇ ਇੱਥੇ ਹੁਣ ਪ੍ਰਸ਼ਾਸਨ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚਿਆ ਵਾ ਤੇ ਬਾਬਾ ਜੀ ਹੋਣੀ, ਮਹਾਂਪੁਰਖ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ, ਵਿਧੀ ਚੰਦੀਏ, ਸਾਹੀਂ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦੇ ਆ ਜੀ। ਹੁਣ ਸਾਨੂੰ ਕੁਝ ਰਾਹਤ ਮਿਲੀ ਆ ਜਦੋਂ ਦਾ ਸਵੇਰ ਦਾ ਪ੍ਰਸ਼ਾਸਨ ਆਇਆ ਵਾ ਤੇ ਨਾਲ ਬਾਬਾ ਜੀ ਹੋਣੀ ਆਏ ਆ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤਗੜੇ ਹੋ ਕੇ ਅਸੀਂ ਆਨੇ ਸਾਡੀ ਮਦਦ ਕਰੋ ਤੇ ਪਿੰਡ ਨੂੰ ਬਚਾਓ।
ਮੇਰੇ ਨਾਲ ਇਸ ਵੇਲੇ ਬਾਬਾ ਜੀ ਮੌਜੂਦ ਨੇ, ਜਿਹੜੇ ਕਾਰ ਸੇਵਾ ਲੱਗੇ ਹੋਏ ਨੇ। ਬਾਬਾ ਜੀ, ਹਾਂਜੀ, ਤੁਹਾਨੂੰ ਕਦੋਂ ਸੂਚਨਾ ਮਿਲੀ ਤੇ ਕਦੋਂ ਤੁਸੀਂ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਇੱਥੋਂ ਪ੍ਰਬੰਧਕਾਂ ਦਾ ਫੋਨ ਗਿਆ ਤੇ ਉਸੇ ਵੇਲੇ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ ਇੱਥੇ ਮੌਕੇ ਤੇ ਪਹੁੰਚੇ ਆ, ਜੋ ਕਿ ਘੜੁੰਮ ਪਿੰਡ ਦੇ ਵਿੱਚ ਆ। ਇਹ ਬਹੁਤ ਵੱਡਾ ਪਿੰਡ ਦੇ ਪਾੜ ਪਿਆ ਵਾ, ਲਾਗੇ ਘਰ ਵਾ। ਸੋ ਸਾਰੇ ਜਾਣੇ ਰਲ ਮਿਲ ਕੇ ਸੰਗਤਾਂ ਬਹੁਤ ਵੱਡੇ ਪੱਧਰ ਤੇ ਸਾਥ ਦੇ ਰਹੀਆਂ, ਸਾਰੀਆਂ ਜਥੇਬੰਦੀਆਂ ਵੀ। ਜਿਸ ਤਰ੍ਹਾਂ ਪਹਿਲਾਂ ਸਿੰਘ ਨੇ ਦੱਸਿਆ ਕਿ ਮਹਾਂਪੁਰਖ ਬਾਬੇ ਸੁੱਖਾ ਸਿੰਘ ਜੀ ਹੋਣੀ, ਵਿਧੀ ਚੰਦੀਏ ਬਾਬਾ ਅਵਤਾਰ ਸਿੰਘ ਜੀ, ਹੋਰ ਵੀ ਸੰਗਤਾਂ, ਸਾਰਾ ਇਲਾਕਾ ਹੀ ਜਿਹੜਾ ਵਾ, ਨਾਲ ਪ੍ਰਸ਼ਾਸਨ ਦਾ ਵੀ ਇੱਥੇ ਬਹੁਤ ਸਾਥ ਮਿਲ ਰਿਹਾ ਵਾ। ਧੰਨਵਾਦ ਕਰਦੇ ਸੰਗਤਾਂ ਦਾ ਜਿਹੜੀ ਸੇਵਾ ਕਰ।
ਮੇਰੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਜੇ ਪ੍ਰਸ਼ਾਸਨ ਮੌਕੇ ਤੇ ਨਾ ਪਹੁੰਚਾ ਤਾਂ ਉਸ ਟਾਈਮ ਸਿਰ ਪਤਾ ਲੱਗਦਾ, ਕੀ ਨੁਕਸਾਨ ਹੋ ਸਕਦਾ ਹੈ?
ਸਾਰਾ ਨਗਰ ਹੀ ਸਾਰਾ ਢਹਿ ਜਾਣਾ ਜੀ। ਥੋੜ੍ਹਿਆਂ ਫੁੱਟਾਂ ਦੇ ਉੱਤੇ ਸਾਡਾ ਨਗਰ ਰਹਿ ਗਿਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਵੀ ਤੇ ਸਾਡੇ ਮਹਾਰਾਜ ਬਾਬੇ ਜਿਹੜੇ ਆ, ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਸੇਵਾ ਨਿਭਾਈ ਆ ਤੇ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਅੱਗੇ ਤੋਂ ਵੀ ਅਸੀਂ ਲੋਕਾਂ ਦੇ ਸਾਧ ਸੰਗਤ ਦੇ ਨਾਲ, ਸਹਾਇਤਾ ਦੇ ਨਾਲ ਇਹ ਕੰਮ ਹੋ ਸਕਦਾ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਇਹ ਸਾਰੀ ਸੰਗਤ, ਪ੍ਰਸ਼ਾਸਨ ਤੇ ਸੰਗਤਾਂ ਦੇ ਨਾਲ ਇਹ ਰੋਕ ਹੋ ਸਕਦੀ ਆ। ਅਸੀਂ ਕਦੇ ਕੁਝ ਨਹੀਂ ਕਰ ਸਕਦੇ ਜੀ।
ਮੇਰੇ ਨਾਲ ਇਸ ਵੇਲੇ ਡੀਐਸਪੀ ਕਮਲਜੀਤ ਸਿੰਘ ਵੀ ਔਲਖ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਜੋ ਆਪਣੇ ਪੁਲਿਸ ਪਾਰਟੀ ਲੈ ਕੇ ਪਹੁੰਚੇ ਹਨ।
ਹਾਂਜੀ, ਇਹ ਜਿਵੇਂ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਆਫਤ ਆਈ ਹੈ, ਉਹਦੇ ਇਸੇ ਸਬੰਧ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਕ ਜੀ ਦੀ ਪੂਰੀ ਟੀਮ ਵਜੋਂ ਅਸੀਂ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਰਲ ਕੇ ਕੰਮ ਕਰ ਰਹੇ ਹਾਂ ਔਰ ਇਹ ਸਾਡਾ ਮਨੁੱਖੀ ਫਰਜ਼ ਵੀ ਬਣਦਾ ਹੈ ਕਿ ਅਸੀਂ ਬਾਕੀ ਡਿਊਟੀਆਂ ਨੂੰ ਜਿਹੜੀਆਂ ਨੂੰ ਪਿੱਛੇ ਰੱਖ ਕੇ ਪਹਿਲ ਦੇ ਆਧਾਰ ਤੇ ਇੱਥੇ ਟਾਈਮ ਦੇ ਰਹੇ ਹੈਗੇ ਹਾਂ।
ਤਾਂ ਤੁਸੀਂ ਇਹ ਤੁਹਾਨੂੰ ਇੱਕ ਵਾਰੀ ਫਿਰ ਤਸਵੀਰਾਂ ਦਿਖਾ ਜਾਂਦੇ ਆ, ਜੇਸੀਬੀ ਮਸ਼ੀਨ ਲੱਗੀ ਹੋਈ ਹੈ, ਬੋਰੇ ਭਰੇ ਜਾ ਰਹੇ ਨੇ ਲੋਕ ਜਿਹੜੇ ਬੋਰੇ ਆਪ ਮੁਹਾਰੀ ਹੋ ਗਏ ਜੇ ਬੋਰੇ ਚੁੱਕ ਕੇ ਜਿਹੜੇ ਆਪਣੇ ਦਰਿਆ ਦੇ ਬੰਨ੍ਹ ਦੇ ਨਾਲ ਲਗਾ ਰਹੇ ਨੇ। ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਕਿ ਤਾਂ ਜੋ ਪਿੰਡ ਦੀ ਜਿਹੜੀ ਆਬਾਦੀ ਨੂੰ ਕੋਈ ਖਤਰਾ ਨਾ ਹੋ ਸਕੇ। ਇਸ ਵੇਲੇ ਪ੍ਰਸ਼ਾਸਨ ਵੀ ਇੱਥੇ ਵੱਡੀ ਤਾਦਾਦ ਵਿੱਚ ਪਹੁੰਚਿਆ ਹੋਇਆ ਹੈ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ ਔਰ ਇਸ ਤੋਂ ਜਿਹੜਾ ਪਾੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਵਨ ਸ਼ਰਮਾ, PTC news, Harike Pattan, Tarn Taran.